ਜਥੇਦਾਰ ਸੁੱਚਾ ਸਿੰਘ ਜੀ ਲੰਗਾਹ, ਸਰਦਾਰ ਸੁੱਚਾ ਸਿੰਘ ਜੀ ਲੰਗਾਹ, ਸ਼੍ਰੋਮਣੀ ਅਕਾਲੀ ਦਲ, ਸਰਦਾਰ ਸੁੱਚਾ ਸਿੰਘ ਜੀ ਲੰਗਾਹ। ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਹਿੰਦੁਸਤਾਨ ਦੇ ਲੋਕਾਂ ਨੂੰ, ਮੁਜ਼ਾਹਰਿਆਂ ਨੂੰ ਜ਼ਮੀਨ ਦਿੱਤੀ। ਅੱਜ ਮੋਦੀ ਉਹ ਸਾਡੀਆਂ ਜ਼ਮੀਨਾਂ ਖੋਹ ਰਿਹਾ। ਇਸ ਕਰਕੇ ਅਸੀਂ ਅੱਜ ਸਾਰੇ ਇਕੱਤਰ ਹੋਏ ਹਾਂ।
ਲੋਕ ਰਾਏ ਜਿਹੜੀ ਹੁੰਦੀ ਹੈ, ਇਹ ਲੋਕ ਸ਼ਕਤੀ, ਇਹ ਰੱਬ ਦੀ ਆਵਾਜ਼ ਬਣਦੀ ਹੈ ਤੇ ਅਸੀਂ ਇਸ ਵਿੱਚ ਰੱਬ ਦੀ ਆਵਾਜ਼ ਪੈਦਾ ਕੀਤੀ ਹੈ ਕਿ ਉਸ ਆਵਾਜ਼ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਨੂੰ ਸ਼ਕਤੀ ਦਿੱਤੀ ਜਾਵੇ ਮਾੜੇ ਸਮੇਂ 'ਚ, ਜਦ ਕਿ ਕੁਝ ਲੋਕ ਜਿਹੜੇ ਨੇ ਉਹ ਅਕਾਲੀ ਦਲ ਦੀ ਪਿੱਠ 'ਚ ਛੁਰਾ ਮਾਰ ਕੇ ਨੱਠ ਗਏ ਨੇ ਤੇ ਮੈਂ ਇਸ ਕਰਕੇ ਮਨ ਬਦਲਿਆ ਵਾ ਤੇ ਅਕਾਲੀ ਦਲ ਦੀ ਮਦਦ ਕਰਨ ਦਾ ਐਲਾਨ ਕੀਤਾ ਵਾ ਅੱਜ ਦੀ ਰੈਲੀ 'ਚ।
ਕੀ ਫੈਸਲਾ ਲਿਆ ਵੀ ਅਕਾਲੀ ਦਲ ਨਾਲ ਸ਼ਾਮਲ ਹੋਵੋਗੇ ਜਾਂ ਉਹਦਾ ਸਪੋਰਟ ਕਰੋਗੇ?
ਮੈਂ ਅਕਾਲੀ ਦਲ ਵਿੱਚ ਸ਼ਾਮਲ ਹੋਵਾਂ ਚਾਹੇ ਨਾ ਹੋਵਾਂ, ਮੈਂ ਸਮੁੱਚੇ ਅਕਾਲੀ ਵਰਕਰਾਂ ਨੂੰ ਅਪੀਲ ਕੀਤੀ ਹੈ, ਸਮੁੱਚੀ ਜਨਤਾ ਨੂੰ ਅਪੀਲ ਕੀਤੀ ਹੈ ਗੁਰਦਾਸਪੁਰ ਵਾਲਿਆਂ ਨੂੰ ਕਿ ਆਪਣੀ ਇੱਕ ਇੱਕ ਵੋਟ ਜਿਹੜੀ ਹੈ ਕੋਈ ਰਹਿ ਨਾ ਜਾਵੇ ਪਿੰਡ ਵਿੱਚ ਤੇ ਸਮੁੱਚੀ ਵੋਟ ਜਿਹੜੀ ਹੈ ਅਕਾਲੀ ਦਲ ਦੀ ਝੋਲੀ ਵਿੱਚ ਪਾਓ, ਅਕਾਲੀ ਦਲ ਦੇ ਕੈਂਡੀਡੇਟ ਨੂੰ। ਦਰਅਸਲ ਉਹ ਲੋਕ ਜਿਹੜੇ ਨੇ ਪਹਿਲਾਂ ਹੀ ਉਹਨਾਂ ਦੀ ਇੱਟੀ ਸਿੱਟੀ ਦੂਜੀਆਂ ਪਾਰਟੀਆਂ ਨਾਲ ਰਲੀ ਹੋਈ ਹੈ ਤੇ ਉਹ ਅਕਾਲੀ ਦਲ ਦੇ ਕੈਂਡੀਡੇਟ ਦੇ ਹੱਕ ਵਿੱਚ ਉਹਨਾਂ ਨੇ ਮੀਟਿੰਗਾਂ ਸ਼ੁਰੂ ਨਹੀਂ ਕੀਤੀਆਂ, ਪ੍ਰਚਾਰ ਸ਼ੁਰੂ ਨਹੀਂ ਕੀਤਾ ਤੇ ਨਾ ਉਹ ਮੀਟਿੰਗਾਂ ਵਿੱਚ ਕਾਂਗਰਸ ਦੇ ਜਾਂ ਆਮ ਪਾਰਟੀ ਦੇ ਖਿਲਾਫ ਬੋਲਦੇ ਹੀ ਸੀਗੇ, ਕਿਉਂਕਿ ਜਿਨ੍ਹਾਂ ਪਾਰਟੀਆਂ ਕੋਲੋਂ ਕੰਮ ਲਏ ਹੋਣ, ਜਿਨ੍ਹਾਂ ਲੀਡਰਾਂ ਕੋਲੋਂ ਕੰਮ ਲਏ ਹੋਣ, ਜਿਨ੍ਹਾਂ ਨਾਲ ਬਹਿ ਕੇ ਖਾਧਾ ਪੀਤਾ ਹੋਵੇ, ਉਹਨਾਂ ਦੇ ਖਿਲਾਫ ਕਿੱਦਾਂ ਵਿੱਚ ਲੱਖ ਕਮਜ਼ੋਰੀਆਂ ਹੋਣ। ਇਸ ਕਰਕੇ ਉਹਨਾਂ ਦੀ ਜ਼ੁਬਾਨ ਚੋਂ ਅਕਾਲੀ ਦਲ ਨੂੰ ਸ਼ਕਤੀ ਨਹੀਂ ਸੀ ਮਿਲਦੀ ਤੇ ਉਹ ਵਿਕਾਊ ਮਾਲ ਸੀ, ਉਹ ਚਲਾ ਗਿਆ ਵਾ। ਕਿਸੇ ਬੰਦੇ ਦੇ ਜਾਣ ਦਾ ਨੁਕਸਾਨ ਤੇ ਹੁੰਦਾ ਹੀ ਹੈ, ਭਾਵੇਂ ਬਹੁਤਾ ਨਹੀਂ ਤੇ ਥੋੜਾ ਹੋਵੇ, ਹਰ ਵਰਕਰ ਦੇ ਜਾਣ ਨਾਲ ਇੱਕ ਵਾਰੀ ਧੱਕਾ ਤੇ ਲੱਗਦਾ ਹੀ ਹੈ। ਤਾਂ ਸਮਝਣਾ ਸਾਡੇ ਨਾਲ ਹੀ ਮੁਕਾਬਲਾ ਉਹਦਾ, ਉਹ ਮੁਕਾਬਲਾ ਉਹਦੇ ਕਿਸੇ ਨਾਲ ਕਾਹਦਾ ਵਾ? ਮੈਂ ਕੋਈ ਕਿਸੇ ਦਾ ਪ੍ਰਚਾਰ ਕਰਾਂਗਾ ਵੀ ਮੈਂ ਕਹਾਂਗਾ ਅਸੀਂ ਕਮ- ਕਮਜ਼ੋਰ ਹਾਂ?
ਕਿਹੜੀ ਪਾਰਟੀ ਦਾ ਮੁਕਾਬਲਾ?
ਅਸੀਂ ਉਹਨੂੰ ਢਾਵਾਂਗੇ ਉਹਨੂੰ ਜੀ। ਕਾਂਗਰਸੀ ਨੇ ਕੀ ਬਣਾਉਣਾ ਕੀ ਹੈ? ਅਸੀਂ ਤੇ ਮਾੜੇ ਅਨਸਰ ਦੇ ਖਿਲਾਫ ਅਸੀਂ ਲੜਾਂਗੇ, ਅਸੀਂ ਕੋਈ ਕਮਜ਼ੋਰ ਬੰਦੇ ਥੋੜੇ ਆ। ਕਿੰਨੇ ਹਜ਼ਾਰਾਂ ਲੋਕ ਅੱਜ ਆਏ ਨੇ, ਮੇਰੀ ਪਿੱਠ ਤੇ ਇਹਨਾਂ ਦਾ ਹੱਥ ਹੈ ਤੇ ਇਹ ਕਮਜ਼ੋਰੀ ਨਾਲ ਥੋੜਾ ਮੈਂ ਲੜੂੰਗਾ। ਮੈਂ ਤੇ ਪੈਰ ਗੱਡ ਕੇ ਲੜਾਂਗਾ ਮਾੜੇ ਅਨਸਰ ਦੇ ਖਿਲਾਫ ਜਿਹੜੇ ਅਕਾਲੀ ਦਲ ਨੂੰ ਢਾਹ ਲਾਉਂਦੇ ਨੇ। ਮੈਨੂੰ ਕੀ ਪਤਾ ਵਾ ਕਿ ਕਿਹੜੇ ਕਿਹੜੇ ਹਲਕੇ ਦੀ ਮੈਨੂੰ ਨੁਮਾਇੰਦਗੀ ਦੇਣੀ ਹੈ, ਇਹ ਤੇ ਹੁਣ ਮੈਨੂੰ ਵੀ ਨਹੀਂ ਪਤਾ। ਤੇ ਜਿੱਥੇ ਕਮਜ਼ੋਰ ਸਮਝਣਗੇ ਉੱਥੇ ਮੈਨੂੰ ਡਾਹ ਦੇਣ ਭਾਵੇਂ, ਮੈਂ ਡ- ਡਟਣ ਨੂੰ ਤਿਆਰ ਹਾਂ। ਡੇਰੇ ਤੇ ਧੌਣ ਇਹਦੀ ਭੰਨਣੀ ਭੰਨਣੀ ਆ।
ਮੈਂ ਹਲਕਾ ਇੰਚਾਰਜਾਂ ਤੋਂ ਵੀ ਉੱਪਰ ਆ, ਮੈਂ ਕੋਰ ਕਮੇਟੀ 'ਚ ਮੈਂਬਰ ਰਿਹਾ ਵਾਂ। ਅੱਜ ਵੀ ਮੈਂ ਭਾਵੇਂ ਕੱਖ ਵੀ ਨਹੀਂ ਅਕਾਲੀ ਦਲ ਦੇ, ਲੇਕਿਨ ਲੋਕਾਂ ਦਾ ਮੇਰੇ ਪਿੱਠ ਤੇ ਹੱਥ ਆ। ਮੈਂ ਇਹਨਾਂ ਨਾਲੋਂ ਵੈਸੇ ਹੀ ਹੈਵੀ ਆ। ਹਲਕਾ ਇੰਚਾਰਜ ਤੇ ਕੱਖ ਵੀ ਨਾ ਹੋਇਆ। ਹਲਕਾ ਇੰਚਾਰਜ ਤੇ ਜੇ ਕੋਈ ਚੰਗਾ ਸਿਆਣਾ ਬੰਦਾ ਹੋਵੇ ਤੇ ਉਹ ਲੀਡ ਕਰਦਾ ਵਾ, ਤੇ ਜੇ ਕੋਈ ਉਹੋ ਜਿਹਾ ਹੋਏ ਤੇ ਉਹ ਬੇੜਾ ਗਰਕ ਕਰ ਦਿੰਦਾ ਵਾ। ਮੈਂ ਤੇ ਇਸ ਬਾਰੇ ਕਦੇ ਸੋਚਿਆ ਹੀ ਨਹੀਂ। ਜਿਸ ਚੀਜ਼ ਬਾਰੇ ਮੈਂ ਨਹੀਂ ਮੈਂ ਨਹੀਂ ਚਾਹੁੰਦਾ, ਉਹਦੇ ਬਾਰੇ ਮੈਂ ਸੋਚੂੰਗਾ ਕਿਉਂ ਵੀ ਕਿਹੜਾ ਲੱਗੇ, ਜਿਹੜਾ ਮੇਰੇ ਵੱਲੋਂ ਮਰਜ਼ੀ ਲੱਗ ਜੇ।
ਪਿੱਛੇ ਨੂੰ ਮਾਰਿਓ ਜੀ ਕੈਮਰੇ ਜਰਾ, ਪਿੱਛੇ ਨੂੰ ਮਾਰਿਓ ਕੈਮਰੇ। ਜਥੇਦਾਰ ਸੁੱਚਾ ਸਿੰਘ ਦਾ, ਜਥੇਦਾਰ ਸੁੱਚਾ ਸਿੰਘ ਦਾ, ਜਥੇਦਾਰ ਸੁੱਚਾ ਸਿੰਘ ਦਾ।